ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੱਗੀ ਜਦੋਂ ਦਫ਼ਤਰ ਤੋਂ ਆਇਆ ਤਾਂ ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਅੱਜ ਮੈਨੂੰ ਹੁਣੇ ਜਾਣਾ ਪੈਣਾ, ਮੰਮੀ ਜੀ ਹਸਪਤਾਲ ਦਾਖਲ ਨੇ ਤੇ ਉਹਨਾਂ ਦੀ ਸਿਹਤ ਠੀਕ ਨਹੀਂ। ਤਾਂ ਅੱਗੋਂ ਪ੍ਰੀਤ ਕਹਿੰਦੀ ਕਿ ਤੁਹਾਡੇ ਮੰਮੀ ਨੂੰ ਕੀ ਹੋਇਆ? ਉਹ ਤੁਸੀਂ ਤਾਂ ਰੋਜ਼ ਹੀ ਕਹਿ ਦਿੰਦੇ ਹੋ ਕਿ ਅੱਜ ਮੰਮੀ ਬਿਮਾਰ ਨੇ, ਅੱਜ ਮੰਮੀ ਬਿਮਾਰ ਨੇ। ਉਹ ਕਹਿੰਦਾ, ਪ੍ਰੀਤ ਤੂੰ ਹੱਦ ਕਰਦੀ ਆ, ਵੀ ਮੈਂ ਆਪਣੇ ਮਾਂ ਪਿਓ ਦਾ ਇਕਲੌਤਾ ਪੁੱਤ ਆ ਹਨਾ, ਵੀ ਜਦੋਂ ਵੀ ਉਹਨਾਂ ਨੂੰ ਕੋਈ ਦਿੱਕਤ ਹੁੰਦੀ ਆ ਮੈਨੂੰ ਉਹਨਾਂ ਦੇ ਕੋਲ ਜਾਣਾ ਹੀ ਪੈਂਦਾ ਗਾ। ਕਹਿੰਦੀ, ਇਸੇ ਕਰਕੇ ਮੈਂ ਉਸ ਘਰ ਦੇ ਵਿੱਚੋਂ ਤੈਨੂੰ ਇੱਥੇ ਲੈ ਕੇ ਆਈ ਸੀ ਕਿ ਉਹਨਾਂ ਦਾ ਰੋਜ਼ ਦਾ ਡਰਾਮਾ ਰਹਿੰਦਾ ਸੀ। ਉਹ ਆਪਣੀ ਪਤਨੀ ਨੂੰ ਕਹਿੰਦਾ, ਪ੍ਰੀਤ ਮੂੰਹ ਸੰਭਾਲ ਕੇ ਗੱਲ ਕਰ, ਮੈਂ ਤੇਰੇ ਮੰਮੀ ਪਾਪਾ ਬਾਰੇ ਕਦੇ ਕੁਛ ਨਹੀਂ ਕਿਹਾ। ਤੇਰਾ ਜਦੋਂ ਜੀ ਕਰਦਾ ਤੂੰ ਆਪਣੇ ਮੰਮੀ ਪਾਪਾ ਨੂੰ ਮਿਲਣ ਜਾਂਦੀ ਆ ਤੇ ਮੇਰੇ ਵੀ ਉਹ ਮੰਮੀ ਪਾਪਾ ਨੇ। ਪਹਿਲੀ ਗੱਲ ਤਾਂ ਮੈਂ ਉਹਨਾਂ ਤੋਂ ਅਲੱਗ ਰਹਿਣ ਦੇ ਹੱਕ ਵਿੱਚ ਨਹੀਂ ਸੀ। ਜਦੋਂ ਤੂੰ ਸਾਰਾ ਦਿਨ ਉਹਨਾਂ ਨਾਲ ਕਲੇਸ਼ ਕਰਦੀ ਸੀ ਤਾਂ ਮੈਨੂੰ ਉਹਨਾਂ ਨਾਲੋਂ ਅਲੱਗ ਹੋਣਾ ਪਿਆ। ਉਹਨਾਂ ਨੇ ਵੀ ਖੁਸ਼ੀ-ਖੁਸ਼ੀ ਸਾਡੀ ਖੁਸ਼ੀ ਲਈ ਸਾਡੇ ਤੋਂ ਪਾਸਾ ਕਰ ਲਿਆ ਵੀ ਚਲੋ ਜਿੰਨਾ ਟਾਈਮ ਆਪਣਾ ਟਾਈਮ ਪਾਸ ਹੁੰਦਾ ਆਪਾਂ ਕਰੀਏ, ਪਰ ਤੂੰ ਉਹਨਾਂ ਦੀ ਹਰ ਇੱਕ ਗੱਲ ਨੂੰ, ਹਰ ਇੱਕ ਬਿਮਾਰੀ ਨੂੰ ਡਰਾਮਾ ਦੱਸਦੀ ਆ। ਮੈਂ ਤੇਰੇ ਮੂੰਹ ਨਹੀਂ ਲੱਗਣਾ ਚਾਹੁੰਦਾ, ਇਸ ਕਰਕੇ ਤੂੰ ਆਪਣਾ ਕੰਮ ਕਰ, ਮੈਨੂੰ ਆਪਣਾ ਕਰਨ ਦੇ। ਇਹ ਕਹਿ ਕੇ ਉਹ ਗੁੱਸੇ ਜਿਹੇ 'ਚ ਘਰੋਂ ਬਾਹਰ ਚਲਿਆ ਜਾਂਦਾ ਤੇ ਹਸਪਤਾਲ ਦੇ ਵਿੱਚ ਜਾਂਦਾ। ਜਦੋਂ ਉਹ ਜਾਂਦਾ ਤਾਂ ਉਹਦੇ ਪਾਪਾ ਉਹਦੀ ਮੰਮੀ ਦੇ ਬੈੱਡ ਕੋਲ ਬੈਠੇ ਹੁੰਦੇ ਆ ਤੇ ਜੱਗੀ ਆਪਣੇ ਡੈਡੀ ਨੂੰ ਪੁੱਛਦਾ ਕਿ ਡੈਡੀ ਕੀ ਗੱਲ ਹੋ ਗਈ? ਤਾਂ ਉਹ ਕਹਿੰਦੇ ਕਿ ਤੇਰੀ ਮੰਮੀ ਨੂੰ ਅਟੈਕ ਆਇਆਗਾ। ਇਹ ਸੁਣ ਕੇ ਜੱਗੀ ਘਬਰਾ ਜਾਂਦਾ, ਪਰ ਉਹਦੇ ਡੈਡੀ ਉਹਨੂੰ ਹੌਸਲਾ ਦਿੰਦੇ ਆ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ, ਡਾਕਟਰ ਕਹਿੰਦੇ ਆ ਕਿ ਸਰਜਰੀ ਹੋਊਗੀ, ਵੀ ਸਟੰਟ ਪੈ ਜਾਣਾਗਾ। ਤੇ ਉਹ ਕਹਿੰਦੇ, ਪਰ ਪੁੱਤ ਅਸੀਂ ਨਹੀਂ ਚਾਹੁੰਦੇ ਵੀ ਇੰਨਾ ਖਰਚਾ ਹੋਵੇ ਹਨਾ, ਵੀ ਤੇਰੇ ਤੇ ਤਾਂ ਪਹਿਲਾਂ ਹੀ ਜ਼ਿੰਮੇਵਾਰੀਆਂ ਦਾ ਇੰਨਾ ਬੋਝ ਆ, ਵੀ ਲੱਖ ਦੋ ਲੱਖ ਰੁਪਈਆ ਲੱਗੂਗਾ। ਤਾਂ ਜੱਗੀ ਕਹਿੰਦਾ, ਫਿਰ ਕੀ ਗੱਲ ਆ ਡੈਡੀ, ਵੀ ਮੈਂ ਤੁਹਾਡਾ ਪੁੱਤ ਆ, ਤੁਸੀਂ ਮੈਨੂੰ ਪੜ੍ਹਾਇਆ ਲਿਖਾਇਆ ਤੇ ਮੈਂ ਵਧੀਆ ਕਮਾਉਣਾ, ਪੈਸਿਆਂ ਦੀ ਕੀ ਗੱਲ ਆ, ਪੈਸੇ ਤਾਂ ਹੋਰ ਬਣ ਜਾਣਗੇ, ਤੇ ਜੇ ਮੰਮੀ ਨੂੰ ਕੁਛ ਹੋ ਗਿਆ ਫਿਰ ਆਪਾਂ ਮੰਮੀ ਨੂੰ ਕਿੱਥੋਂ ਲੱਭਾਂਗੇ? ਤਾਂ ਉਹਦੇ ਡੈਡੀ ਕਹਿੰਦੇ, ਪੁੱਤ ਡਾਕਟਰ ਨਾਲ ਗੱਲ ਕਰ ਲਾ। ਜੱਗੀ ਡਾਕਟਰ ਨਾਲ ਗੱਲ ਕਰਦਾ ਤੇ ਉਹ ਕਹਿੰਦਾ ਕਿ ਮੇਰੀ ਮੰਮੀ ਦੀ ਸਰਜਰੀ ਦੀ ਤਿਆਰੀ ਕਰੋ। ਉਹ ਬਣਦੇ ਪੈਸੇ ਆ ਜਿਹੜੇ ਜਮ੍ਹਾਂ ਕਰਵਾ ਦਿੰਦਾ ਤੇ ਉਸੇ ਸ਼ਾਮ ਨੂੰ ਉਹਦੀ ਮੰਮੀ ਦਾ ਜਿਹੜਾ ਆਪਰੇਸ਼ਨ ਹੋ ਜਾਂਦਾ। ਆਪਰੇਸ਼ਨ ਸਹੀ ਸਲਾਮਤ ਹੋ ਜਾਂਦਾ ਤੇ ਡਾਕਟਰ ਨੇ ਦੱਸਿਆ ਸੀ ਕਿ ਕਾਫੀ ਪਰਹੇਜ਼ ਰੱਖਣਾ ਪਊਗਾ ਖਾਣ ਪੀਣ ਦਾ ਤੇ ਕਾਫੀ ਸੰਭਾਲ ਦੀ ਲੋੜ ਹੋਊਗੀ। ਜੱਗੀ ਕਹਿੰਦਾ, ਡੈਡੀ ਤੁਸੀਂ ਉੱਥੇ ਕਿਵੇਂ ਰਹੋਗੇ ਇਕੱਲੇ ਹਨਾ, ਵੀ ਮੇਰਾ ਨਹੀਂ ਜੀਅ ਕਰਦਾ, ਤੁਸੀਂ ਇੱਦਾਂ ਕਰੋ ਤੁਸੀਂ ਮੇਰੇ ਨਾਲ ਚੱਲੋ ਘਰੇ। ਤਾਂ ਉਹਦੇ ਡੈਡੀ ਕਹਿੰਦੇ, ਪੁੱਤ ਪ੍ਰੀਤ, ਤਾਂ ਉਹ ਕਹਿੰਦੇ ਵੀ ਪ੍ਰੀਤ ਦੀ ਤੁਸੀਂ ਫਿਕਰ ਨਾ ਕਰੋ, ਵੀ ਤੁਸੀਂ ਮੇਰੇ ਨਾਲ ਹੀ ਚੱਲੋ। ਜਦੋਂ ਹਸਪਤਾਲ ਦੇ ਵਿੱਚੋਂ ਛੁੱਟੀ ਮਿਲਦੀ ਆ ਤਾਂ ਜੱਗੀ ਆਪਣੇ ਮੰਮੀ ਡੈਡੀ ਨੂੰ ਆਪਣੇ ਘਰ ਲੈ ਆਉਂਦਾ।
ਆਪਣੇ ਸੱਸ ਸਹੁਰੇ ਨੂੰ ਘਰ ਆਏ ਵੇਖ ਕੇ ਪ੍ਰੀਤ ਆ ਜਿਹੜੀ, ਉਹਦਾ ਪਾਰਾ ਚੜ੍ਹ ਜਾਂਦਾ। ਉਹਨੇ ਆਪਣੇ ਸੱਸ ਸਹੁਰੇ ਦਾ ਹਾਲ ਤਾਂ ਕੀ ਪੁੱਛਣਾ ਸੀ, ਸਗੋਂ ਉਹ ਆਪਣੇ ਘਰ ਵਾਲੇ ਨੂੰ ਬਾਂਹ ਫੜ ਕੇ ਅੰਦਰ ਲੈ ਜਾਂਦੀ ਆ ਤੇ ਕਹਿੰਦੀ, "ਤੁਹਾਨੂੰ ਪਤਾ ਇਹ ਕੋਈ ਧਰਮਸ਼ਾਲਾ ਨਹੀਂ ਹੈਗੀ, ਇਹ ਮੇਰੇ ਪਿਓ ਨੇ ਦਿੱਤਾ ਘਰ ਆ ਮੈਨੂੰ, ਮੇਰੇ ਪਿਓ ਦਾ ਘਰ ਆ ਇਹ, ਤੇ ਤੇਰੇ ਮਾਂ ਪਿਓ ਇਸ ਘਰ 'ਚ ਕਿਵੇਂ ਰਹਿਣਗੇ?" ਜੱਗੀ ਕਹਿੰਦਾ ਵੀ ਜੇ ਤੈਨੂੰ ਨਹੀਂ ਪਸੰਦ ਕਿ ਮੇਰੇ ਮੰਮੀ ਡੈਡੀ ਇੱਥੇ ਰਹਿਣ, ਮੈਂ ਇਹਨਾਂ ਦੇ ਘਰੇ ਰਹਿ ਲੈਨਾ। ਜਿੰਨਾ ਟਾਈਮ ਮੇਰੀ ਮੰਮੀ ਦੀ ਹਾਲਤ ਠੀਕ ਨਹੀਂ ਹੁੰਦੀ, ਸਿਹਤ ਠੀਕ ਨਹੀਂ ਹੁੰਦੀ, ਇਹਨਾਂ ਨੂੰ ਤਾਂ ਮੇਰੀ ਲੋੜ ਆ। ਠੀਕ ਹੈ, ਤੈਨੂੰ ਮੈਂ ਕੁਛ ਕਹਿੰਦਾ ਨਹੀਂ ਕਿ ਤੂੰ ਇਹਨਾਂ ਦੀ ਸੇਵਾ ਕਰ ਜਾਂ ਇਹਨਾਂ ਨੂੰ ਤੂੰ ਬੁਲਾ ਜਾਂ ਇਹਨਾਂ ਦਾ ਕੁਛ ਕਰ, ਮੈਂ ਆਪੇ ਕੰਮ ਵਾਲੀ ਰੱਖ ਦੂੰ, ਪਰ ਤੂੰ ਮੇਰੇ ਮੰਮੀ ਡੈਡੀ ਨੂੰ ਤੰਗ ਵੀ ਨਹੀਂ ਕਰੇਂਗੀ। ਉਹ ਕਹਿੰਦੀ, ਮੈਂ ਤੇਰੇ ਮੰਮੀ ਡੈਡੀ ਨੂੰ ਕਦੋਂ ਮੂੰਹ ਲਾਉਣੀ ਆ? ਮੈਂ ਤਾਂ ਇਹਨਾਂ ਤੋਂ ਖਹਿੜਾ ਛੁਡਾ ਕੇ ਆਈ ਸੀ, ਇਹ ਮੇਰਾ ਖਹਿੜਾ ਨਹੀਂ ਛੱਡਦੇ। ਕਹਿੰਦੀ, ਮੈਨੂੰ ਪਤਾ ਜਦੋਂ ਤੱਕ ਇਹ ਮਰਦੇ ਨਹੀਂ, ਓਨਾ ਚਿਰ ਨਹੀਂ ਇਹ ਪਿੱਛੋਂ ਲਹਿੰਦੇ। ਤਾਂ ਉਹ ਕਹਿੰਦਾ ਵੀ ਮੇਰੀ ਮੰਮੀ ਡੈਡੀ ਬਾਰੇ ਇਦਾਂ ਬੋਲਣ ਦੀ ਲੋੜ ਨਹੀਂ ਹੈਗੀ, ਇਹ ਨਾ ਹੋਵੇ ਕਿ ਤੇਰੇ ਮੰਮੀ ਡੈਡੀ ਮੇਰੇ ਮੰਮੀ ਡੈਡੀ ਕਰਦੇ ਕਰਦੇ ਆਪਣਾ ਇਹ ਰਿਸ਼ਤਾ ਖਤਮ ਹੋ ਜੇ। ਜੱਗੀ ਦੀ ਇਹ ਗੱਲ ਸੁਣ ਕੇ ਪ੍ਰੀਤ ਇੱਕ ਵਾਰ ਚੁੱਪ ਕਰਕੇ ਬੈਠ ਜਾਂਦੀ ਆ ਤੇ ਉਸ ਤੋਂ ਬਾਅਦ ਜੱਗੀ ਆਪਣੇ ਮੰਮੀ ਡੈਡੀ ਦੇ ਕਮਰੇ ਵਿੱਚ ਆਉਂਦਾ ਤੇ ਉਸ ਉਹਨਾਂ ਨੂੰ ਕਹਿ ਦਿੰਦਾ ਕਿ ਤੁਸੀਂ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਡੈਡੀ, ਤੁਸੀਂ ਮੰਮੀ ਦਾ ਧਿਆਨ ਰੱਖਣਾ ਤੇ ਮੈਨੂੰ ਅਗਲੇ ਹਫ਼ਤੇ ਪੰਦਰਾਂ ਦਿਨ ਲਈ ਬਾਹਰ ਜਾਣਾ ਪੈਣਾ ਬਿਜ਼ਨਸ ਦੇ ਮਾਮਲੇ 'ਚ, ਤੇ ਮੈਂ ਕੰਮ ਵਾਲੀ ਰੱਖ ਦੂੰਗਾ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਤੁਸੀਂ ਉਹਦੇ ਤੋਂ ਮੰਗਵਾ ਲਿਆ ਕਰੋ, ਪੈਸੇ ਮੈਂ ਤੁਹਾਨੂੰ ਦੇ ਜੂੰਗਾ। ਜੱਗੀ ਦੇ ਡੈਡੀ ਆਪਣੀ ਨੂੰਹ ਦਾ ਬਣਿਆ ਮੂੰਹ ਦੇਖ ਕੇ ਕਹਿੰਦੇ, ਪੁੱਤ ਅਸੀਂ ਆਪਣੇ ਘਰੇ ਠੀਕ ਸੀ, ਵੀ ਤੂੰ ਉੱਥੇ ਕੰਮ ਵਾਲੀ ਲਾ ਦਿੰਦਾ, ਵੀ ਇੱਥੇ ਕਾਹਨੂੰ ਆਉਣਾ ਸੀ। ਤਾਂ ਜੱਗੀ ਕਹਿੰਦਾ ਵੀ ਇੱਥੇ ਚਲੋ ਕੋਈ ਨਾ, ਵੀ ਇਹ ਵੀ ਤਾਂ ਆਪਣਾ ਹੀ ਘਰ ਆ, ਵੀ ਜਦੋਂ ਮੈਂ ਰਹਿਣਾ ਇੱਥੇ, ਵੀ ਉੱਥੇ ਮੇਰਾ ਛੱਡਣ ਦਾ ਮਨ ਨਹੀਂ ਸੀ, ਵੀ ਉੱਥੇ ਹਨਾ ਤੁਹਾਡਾ ਘਰ ਆਪਣਾ ਜਿਹੜਾ ਘਰ ਹੈਗਾ ਉਹ ਕੱਲਿਆਂ ਜਿਹਾਂ ਦਾ, ਵੀ ਇੱਥੇ ਹੋਰ ਕਈ ਘਰ ਨੇਗੇ, ਵੀ ਚੱਲ ਮੇਰਾ ਮਨ ਖੜਿਆ ਰਹੂਗਾ, ਵੀ ਚੱਲ ਜਦੋਂ ਤੁਸੀਂ ਠੀਕ ਹੋ ਗਏ ਮੰਮੀ, ਉਦੋਂ ਭਾਵੇਂ ਤੁਸੀਂ ਚਲੇ ਜਾਇਓ। ਪ੍ਰੀਤ ਇੱਕ ਹਫ਼ਤਾ ਤੱਕ ਕੁਛ ਜ਼ਿਆਦਾ ਨਹੀਂ ਬੋਲਦੀ। ਕੰਮ ਵਾਲੀ ਆਉਂਦੀ ਆ, ਉਹ ਪ੍ਰੀਤ ਦੀ ਸੱਸ ਦੀ ਸੇਵਾ ਕਰਦੀ ਆ, ਉਹਨੂੰ ਨਵ੍ਹਾਉਂਦੀ ਧਵਾਉਂਦੀ ਆ, ਪੱਟੀ ਕਰਨੀ ਆ ਜਾਂ ਖਾਣ ਪੀਣ ਦਾ ਦੋਨਾਂ ਜੀਆਂ ਦਾ ਉਹਨਾਂ ਦਾ ਕਰਦੀ ਆ। ਪ੍ਰੀਤ ਕੰਮ ਵਾਲੀ ਨਾਲ ਸਾਰਾ ਦਿਨ ਲੜਦੀ ਰਹਿੰਦੀ ਆ ਕਿ ਤੂੰ ਰਸੋਈ ਦੇ ਵਿੱਚ ਗਾਹ ਪਾ ਦਿੰਨੀ ਆ ਜਾਂ ਤੂੰ ਐਂ ਕਰ ਦਿੰਨੀ ਆ, ਤੂੰ ਐਂ ਕਰ ਦਿੰਨੀ ਆ। ਪਰ ਕੰਮ ਵਾਲੀ ਆ ਜਿਹੜੀ, ਉਹਨੂੰ ਕਿਹਾ ਹੋਇਆ ਸੀ ਜੱਗੀ ਨੇ ਵੀ ਇਹ ਤੈਨੂੰ ਕੁਛ ਵੀ ਕਹੇ ਤੂੰ ਗੁੱਸਾ ਨਹੀਂ ਕਰਨਾ ਹੈਗਾ। ਕੰਮ ਵਾਲੀ ਵੀ ਸਮਝ ਜਾਂਦੀ ਆ ਵੀ ਇਹ ਆਪਣੇ ਸੱਸ ਸਹੁਰੇ ਕਰਕੇ ਇੰਨਾ ਖਿਝੀ ਰਹਿੰਦੀ ਆ, ਤੇ ਕੰਮ ਵਾਲੀ ਨੇ ਉਹਦੇ ਨਾਲ ਕੀ ਬੋਲਣਾ ਸੀ। ਚਲੋ ਜੱਗੀ ਆ ਜਿਹੜਾ, ਉਹ ਆਪਣੇ ਬਿਜ਼ਨਸ ਟੂਰ ਲਈ ਪੰਦਰਾਂ ਦਿਨਾਂ ਲਈ ਬਾਹਰ ਚਲਿਆ ਜਾਂਦਾ, ਪੈਕਿੰਗ ਕਰ ਲੈਂਦਾ ਤੇ ਉਸ ਤੋਂ ਬਾਅਦ ਪ੍ਰੀਤ ਦਾ ਅਸਲੀ ਚਿਹਰਾ ਜਿਹੜਾ ਉਹ ਸਾਹਮਣੇ ਆਉਂਦਾ। ਪ੍ਰੀਤ ਕੰਮ ਵਾਲੀ ਨੂੰ ਹਟਾ ਦਿੰਦੀ ਆ ਤੇ ਆਪਣੇ ਸਹੁਰੇ ਨੂੰ ਕਹਿੰਦੀ ਆ ਕਿ ਡੈਡੀ ਜੀ, ਤੁਸੀਂ ਮੇਰੇ ਪਿਓ ਦੇ ਘਰ 'ਚ ਬੈਠੇ ਹੋ ਤੇ ਇਸ ਤਰ੍ਹਾਂ ਇਹ ਕੋਈ ਧਰਮਸ਼ਾਲਾ ਨਹੀਂ ਹੈਗੀ ਕਿ ਮੈਂ ਤੁਹਾਡੀ ਵਿਹਲਿਆਂ ਦੀ ਸੇਵਾ ਕਰਾਂ, ਤੇ ਤੁਸੀਂ ਕੰਮ ਕਰਿਆ ਕਰੋ ਰੋਟੀ ਜੋਗਾ, ਮੰਮੀ ਦੀ ਸੰਭਾਲ ਤੁਸੀਂ ਵੀ ਕਰ ਸਕਦੇ ਹੋ। ਉਹ ਕਹਿੰਦਾ, ਪੁੱਤ ਵੀ ਅਸੀਂ ਤਾਂ ਜੱਗੀ ਨੂੰ ਕਿਹਾ ਸੀ ਹਨਾ ਵੀ ਮੇਰੇ ਤੋਂ ਇੰਨਾ ਹਿੱਲਿਆ ਤਾਂ ਜਾਂਦਾ ਨਹੀਂ, ਵੀ ਨਾਲੇ ਰਸੋਈ ਦੇ ਕੰਮ ਮੈਂ ਕਿੱਥੋਂ ਕਰ ਲੂੰ, ਵੀ ਚੱਲ ਜੇ ਬਾਹਲੇ ਹੀ ਆ ਕੰਮ ਵਾਲੀ ਤੁਸੀਂ ਭਾਈ ਨਾ ਰੱਖੋ, ਅਸੀਂ ਆਪਦਾ ਟਾਈਮ ਪਾਸ ਆਪ ਕਰ ਲਾਂਗੇ, ਵੀ ਮੈਂ ਤਾਂ ਆਪਣੇ ਘਰੇ ਜਾਣਾ ਚਾਹੁੰਦਾ ਸੀ। ਤਾਂ ਪ੍ਰੀਤ ਕਹਿੰਦੀ ਕਿ ਕੰਮ ਵਾਲੀ ਮਨਾ ਕਰ ਗਈ।
ਜੱਗੀ ਦਾ ਡੈਡੀ ਅੰਦਰੇ ਅੰਦਰ ਸੋਚਦਾ ਵੀ ਮਨ੍ਹਾ ਤਾਂ ਕਾਹਨੂੰ ਕੀਤਾ ਹੋਊ, ਤੂੰ ਹਟਾਇਆ ਹੋਊਗਾ। ਚਲੋ ਕੰਮ ਵਾਲੀ ਆਉਂਦੀ ਨਹੀਂ ਤਾਂ ਇੱਕ ਦਿਨ ਜੱਗੀ ਦਾ ਡੈਡੀ ਆਪਣੀ ਨੂੰਹ ਨੂੰ ਕਹਿੰਦਾ, ਪ੍ਰੀਤ ਪੁੱਤ ਇੱਕ ਕੱਪ ਚਾਹ ਦਾ ਬਣਾ ਦੇ। ਤਾਂ ਪ੍ਰੀਤ ਕਹਿੰਦੀ ਕਿ ਮੈਂ ਵਿਹਲੀ ਨਹੀਂ ਹੈਗੀ ਕਿ ਤੁਹਾਨੂੰ ਵਿਹਲੇ ਬੈਠਿਆਂ ਨੂੰ ਇੱਥੇ ਚਾਹ ਦੇਵਾਂ, ਜਿਹਨੂੰ ਜੀਅ ਕਰਦਾ ਆਪੇ ਬਣਾ ਕੇ ਪੀ ਲਓ। ਜੱਗੀ ਦਾ ਡੈਡੀ ਉੱਠਦਾ, ਰਸੋਈ 'ਚ ਜਾਂਦਾ ਤੇ ਚਾਹ ਬਣਾ ਕੇ ਪੀਣ ਲੱਗ ਜਾਂਦਾ ਤੇ ਉਸ ਤੋਂ ਬਾਅਦ ਪ੍ਰੀਤ ਆਉਂਦੀ ਆ ਤੇ ਕਹਿੰਦੀ ਕਿ ਇਸ ਤਰ੍ਹਾਂ ਵਿਹਲੇ ਬੈਠਿਆਂ ਨੂੰ ਚਾਹ ਪਾਣੀ ਨਹੀਂ ਮਿਲਣਾ ਹੈਗਾ, ਆਹ ਚੱਕੋ ਥੈਲਾ ਤੇ ਬਾਜ਼ਾਰ 'ਚੋਂ ਜਾ ਕੇ ਸਬਜ਼ੀਆਂ ਲੈ ਕੇ ਆਓ। ਚਲੋ ਜੱਗੀ ਦਾ ਡੈਡੀ ਉੱਠਦਾ ਤੇ ਉੱਠ ਕੇ ਸਬਜ਼ੀਆਂ ਲੈਣ ਚਲਿਆ ਜਾਂਦਾ। ਸਬਜ਼ੀਆਂ ਲੈ ਕੇ ਜਦੋਂ ਉਹ ਆਉਂਦਾ ਤਾਂ ਉਹਦੀ ਨੂੰਹ ਉਹਨੂੰ ਕਮਰੇ 'ਚ ਬੈਠੀ ਆਰਡਰ ਮਾਰ ਦਿੰਦੀ ਆ ਕਿ ਡੈਡੀ ਸਬਜ਼ੀਆਂ ਲੈ ਆਏ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਫਰਿੱਜ 'ਚ ਲਾ ਦਿਓ। ਚਲੋ ਉਹ ਵਿਚਾਰਾ ਫਰਿੱਜ 'ਚ ਵੀ ਲਾ ਦਿੰਦਾ ਸਬਜ਼ੀਆਂ। ਉਸ ਤੋਂ ਬਾਅਦ ਉਹਦੇ ਘਰ ਵਾਲੀ ਕਹਿੰਦੀ ਵੀ ਮੈਨੂੰ ਭੁੱਖ ਲੱਗੀ ਆ। ਉਹ ਰਸੋਈ ਦੇ ਵਿੱਚ ਦਲੀਆ ਬਣਾਉਣ ਚਲਿਆ ਜਾਂਦਾ। ਜਦੋਂ ਉਹ ਦਲੀਆ ਬਣਾਉਂਦਾ ਤਾਂ ਦਲੀਆ ਥੋੜ੍ਹਾ ਬਹੁਤਾ ਡੁੱਲ ਜਾਂਦਾ। ਉਸ ਤੋਂ ਬਾਅਦ ਪ੍ਰੀਤ ਜਦੋਂ ਰਸੋਈ 'ਚ ਆਉਂਦੀ ਆ ਤਾਂ ਆਪਣੇ ਸਹੁਰੇ ਦੇ ਗਲ ਹੀ ਪੈ ਜਾਂਦੀ ਆ ਕਿ ਤੁਸੀਂ ਰਸੋਈ ਦੇ ਵਿੱਚ ਸਾਰਾ ਦਿਨ ਗੰਦ ਪਾ ਦਿੰਦੇ ਹੋ, ਤੁਹਾਨੂੰ ਐ ਨਹੀਂ ਪਤਾ ਵੀ ਜਦੋਂ ਆਪਾਂ ਖਾਂਦੇ ਪੀਂਦੇ ਹਾਂ ਤੇ ਉਸ ਤੋਂ ਬਾਅਦ ਰਸੋਈ ਦੀ ਸਫਾਈ ਹੁੰਦੀ ਆ। ਉਹ ਕਹਿੰਦਾ, ਪੁੱਤ ਹਜੇ ਤਾਂ ਤੇਰੀ ਸੱਸ ਦਲੀਆ ਖਾ ਲਈ ਖਾ ਰਹੀ ਆ, ਵੀ ਮੈਂ ਭਾਂਡੇ ਵੀ ਮਾਂਜਣ ਜਾਊਂ, ਰਸੋਈ ਸਾਫ਼ ਕਰ ਆਊਂ, ਪਰ ਤੂੰ ਗੁੱਸਾ ਨਾ ਕਰਿਆ ਕਰ। ਧੀਏ ਸਾਰਾ ਦਿਨ ਗੁੱਸਾ ਨਹੀਂ ਕਰਦੇ ਹੁੰਦੇ, ਬਜ਼ੁਰਗਾਂ ਤੋਂ ਕੰਮ ਨਹੀਂ ਓਨੇ ਹੁੰਦੇ, ਹੱਥ ਕੰਬਣ ਲੱਗ ਜਾਂਦੇ ਆ, ਚੀਜ਼ ਡੁੱਲ ਵਿਗੜ ਜਾਂਦੀ ਆ। ਤੇ ਬੁੜਬੁੜ ਕਰਦੀ ਪ੍ਰੀਤ ਜਿਹੜੀ ਬਾਹਰ ਆ ਜਾਂਦੀ ਆ। ਪ੍ਰੀਤ ਆਪਣਾ ਤਾਂ ਜਿਹੜਾ ਖਾਣਾ ਹੁੰਦਾ ਸੀ ਉਹ ਬਾਹਰੋਂ ਹੀ ਖਾ ਆਉਂਦੀ ਸੀ, ਕਿਉਂਕਿ ਉਹ ਸਾਰਾ ਦਿਨ ਕਿਤੇ ਕਿਸੇ ਸਹੇਲੀ ਨਾਲ ਚਲੀ ਗਈ, ਕਿਤੇ ਕਿੱਟੀ ਪਾਰਟੀ 'ਚ ਚਲੀ ਗਈ, ਪਰ ਆਪਣੇ ਸੱਸ ਸਹੁਰੇ ਲਈ ਉਹ ਕੁਛ ਨਹੀਂ ਬਣਾਉਂਦੀ ਸੀ। ਤੇ ਇੱਕ ਦਿਨ ਉਹ ਫਿਰ ਆਪਣੇ ਸਹੁਰੇ ਨੂੰ ਕਹਿੰਦੀ ਆ ਕਿ ਆਹ ਲਓ ਸਬਜ਼ੀ ਲਿਆਓ। ਦੋ ਸੌ ਰੁਪਈਆ ਦੇ ਕੇ ਉਹ ਕਹਿੰਦੀ ਆ ਕਿ ਸਬਜ਼ੀ ਵਾਲੇ ਤੋਂ ਪਰਚੀ ਬਣਵਾ ਕੇ ਲਿਆਇਓ। ਪ੍ਰੀਤ ਦਾ ਸਹੁਰਾ ਸਬਜ਼ੀ ਲੈਣ ਜਾਂਦਾ ਤੇ ਸਬਜ਼ੀ ਵਾਲੇ ਤੋਂ ਸਾਰੀ ਪਰਚੀ ਬਣਵਾ ਲੈਂਦਾ ਵੀ ਕਿੰਨੇ ਕਿੰਨੇ ਦੀ ਸਬਜ਼ੀ ਆਈ ਆ। ਸਬਜ਼ੀ ਦੇ ਵਿੱਚੋਂ ਨਾ ਦਸ ਰੁਪਏ ਮੁੜ ਜਾਂਦੇ ਆ ਤੇ ਉਹ ਜਦੋਂ ਆਉਂਦਾ, ਠੰਡ ਸੀ ਜ਼ਿਆਦਾ, ਰਾਹ 'ਚ ਆਉਂਦਾ ਉਹ ਥੱਕ ਜਾਂਦਾ ਤੇ ਇੱਕ ਚਾਹ ਵਾਲੇ ਖੋਖੇ ਕੋਲੇ ਬਹਿ ਕੇ ਆਰਾਮ ਕਰਨ ਲੱਗਦਾ ਤੇ ਉੱਥੇ ਦਸ ਰੁਪਏ ਦਾ ਕੱਪ ਚਾਹ ਦਾ ਪੀ ਲੈਂਦਾ। ਜਦੋਂ ਉਹ ਘਰੇ ਆਉਂਦਾ ਤਾਂ ਉਹਦੀ ਨੂੰਹ ਦੇ ਕਹੇ ਅਨੁਸਾਰ ਉਹ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਰਿੱਜ 'ਚ ਰੱਖ ਦਿੰਦਾ ਤੇ ਜਿਹੜੀ ਸਬਜ਼ੀ ਵਾਲੀ ਪਰਚੀ ਸੀ ਉਹ ਫਰਿੱਜ 'ਤੇ ਰੱਖ ਦਿੰਦਾ। ਪ੍ਰੀਤ ਆ ਕੇ ਵੇਖਦੀ ਆ ਤੇ ਪੁੱਛਦੀ ਆ ਕਿ ਡੈਡੀ ਮੈਂ ਕਿਹਾ ਸੀ ਸਬਜ਼ੀ ਵਾਲੇ ਤੋਂ ਪਰਚੀ ਬਣਵਾ ਕੇ ਲਿਆਇਓ। ਉਹ ਕਹਿੰਦਾ, ਪੁੱਤ ਫਰਿੱਜ 'ਤੇ ਪਈ ਆ। ਜਦੋਂ ਪ੍ਰੀਤ ਪਰਚੀ ਵੇਖਦੀ ਆ ਤਾਂ ਆ ਕੇ ਆਪਣੇ ਸਹੁਰੇ ਦੇ ਸਿਰ 'ਤੇ ਖੜ੍ਹ ਜਾਂਦੀ ਆ ਤੇ ਆਖਦੀ ਆ, ਅੱਛਾ, ਕਹਿੰਦੀ ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਪਰਚੀ ਬਣਵਾ ਕੇ ਲਿਆਇਓ, ਹੁਣ ਤੁਸੀਂ ਚੋਰੀ ਵੀ ਕਰਨ ਲੱਗ ਗਏ, ਆਪਦੇ ਪੁੱਤ ਦੀ ਕਮਾਈ ਚੋਂ ਤੁਹਾਨੂੰ ਚੋਰੀ ਕਰਦਿਆਂ ਨੂੰ ਸ਼ਰਮ ਨਹੀਂ ਆਉਂਦੀ? ਉਹ ਕਹਿੰਦਾ, ਪੁੱਤ ਮੈਂ ਤਾਂ ਕੋਈ ਵੀ ਚੋਰੀ ਨਹੀਂ ਕੀਤੀ। ਕਹਿੰਦੀ ਜਿਹੜੇ ਦਸ ਰੁਪਏ ਮੁੜੇ ਸੀ ਉਹ ਮੋੜੇ ਨਹੀਂ। ਕਹਿੰਦਾ, ਪੁੱਤ ਦਸ ਰੁਪਏ ਮੁੜੇ ਨਹੀਂ, ਜਿਹੜੇ ਦਸ ਰੁਪਏ ਸੀ ਉਹਨਾਂ ਦੀ ਮੈਂ ਚਾਹ ਪੀ ਲਈ, ਮੈਨੂੰ ਰਸਤੇ 'ਚ ਠੰਡ ਲੱਗੀ। ਸਾਰਾ ਦਿਨ ਕਹਿੰਦੀ ਤੁਸੀਂ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ ਵਾਲੀ ਗੱਲ ਹੋਈ ਪਈ ਆ। ਘਰੇ ਮੰਮੀ ਸਾਰਾ ਦਿਨ ਆਰਡਰ ਲਾਉਂਦੇ ਰਹਿੰਦੇ ਆ, ਆਹ ਖਾਣਾ, ਆਹ ਖਾਣਾ, ਤੇ ਬਾਹਰ ਗਏ ਤੁਸੀਂ ਦਸ ਰੁਪਏ ਦੀ ਚਾਹ ਤੁਸੀਂ ਪੀਤੀ ਤੇ ਘਰੇ ਆ ਕੇ ਫੇਰ ਇੱਕ ਕੱਪ ਬਣਾ ਕੇ ਪੀਤਾ। ਜਦੋਂ ਘਰੇ ਆ ਕੇ ਚਾਹ ਪੀਣੀ ਸੀ, ਫਿਰ ਬਾਹਰਲੀ ਚਾਹ ਨੂੰ ਕੀ ਹੋਇਆ ਸੀ? ਉਹ ਕਹਿੰਦਾ, ਪੁੱਤ ਜ਼ਿਆਦਾ ਠੰਡ ਲੱਗੀ, ਮੇਰੇ ਤੋਂ ਇੰਨਾ ਥੈਲਾ ਚੱਕ ਕੇ ਨਹੀਂ ਤੁਰਿਆ ਗਿਆ, ਮੈਂ ਚਾਹ ਪੀ ਲਈ, ਵੀ ਧੀਏ ਮਾਫ ਕਰ ਦੇ, ਅੱਜ ਤੋਂ ਬਾਅਦ ਮੈਂ ਨਹੀਂ ਪੀਂਦਾ। ਉਹਨੇ ਐਂ ਕਹਿ ਕੇ ਆਪਣੀ ਨੂੰਹ ਤੋਂ ਖਹਿੜਾ ਛੁਡਵਾਇਆ ਤੇ ਉਸ ਤੋਂ ਬਾਅਦ ਉਹ ਕਹਿੰਦੀ ਵੀ ਅੱਜ ਤੋਂ ਬਾਅਦ ਭਾਂਡੇ ਮਾਂਜਣੇ ਤੇ ਰਸੋਈ ਸਾਫ਼ ਕਰਨੀ ਤੁਹਾਡਾ ਕੰਮ ਹੈ, ਮੇਰੇ ਤੋਂ ਨਹੀਂ ਹੁੰਦਾ ਹੈਗਾ। ਉਹ ਕਹਿੰਦਾ, ਪੁੱਤ ਮੈਂ ਆਲਰੇਡੀ ਕਰਦਾ ਇਹ ਕੰਮ ਤਾਂ। ਤੇ ਚਲੋ ਆਪਣੇ ਨੂੰਹ ਦਾ ਇਹ ਵਤੀਰਾ ਵੇਖ ਕੇ ਜੱਗੀ ਦੀ ਮਾਂ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਜੱਗੀ ਦਾ ਡੈਡੀ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਤੂੰ ਰੋਇਆ ਨਾ ਕਰ, ਤੂੰ ਗੱਲ-ਗੱਲ ਤੇ ਰੋਂਦੀ ਰਹਿਣੀ ਆ, ਉਹਦਾ ਤਾਂ ਸੁਭਾਅ ਤਾਂ ਹੀ ਬੋਲਦੀ ਆ, ਵੀ ਫਿਰ ਹੁਣ ਆਪਾਂ ਕਿੱਧਰ ਮਰ ਜਾਈਏ, ਵੀ ਜਦੋਂ ਆਪਣਾ ਪੁੱਤ ਆ ਗਿਆ ਆਪਾਂ ਇੱਥੋਂ ਚਲੇ ਜਾਵਾਂਗੇ, ਵੀ ਇੰਨੀ ਕਿਚ ਕਿਚ 'ਚ ਤਾਂ ਮੇਰੇ ਤੋਂ ਵੀ ਨਹੀਂ ਰਿਹਾ ਜਾਂਦਾ, ਵੀ ਜੇ ਆਪਦਾ ਹੀ ਕਰਕੇ ਖਾਣਾ ਫਿਰ ਆਪਣੇ ਘਰੇ ਖਾ ਲਾਂਗੇ, ਵੀ ਕਮਾਈ ਤਾਂ ਆਪਣੇ ਪੁੱਤ ਦੀ ਆ ਨਾ, ਆਪਣੇ ਪੁੱਤ ਦਾ ਤੇ ਕਿਹੜਾ ਆਪਣਾ ਹੱਕ ਨਹੀਂ ਵੀ ਆਪਾਂ ਸਾਰਾ ਕੁਛ ਆਪਣੇ ਪੁੱਤ ਦੇ ਨਾਂ ਕਰਤਾ, ਸਾਰੀ ਪ੍ਰਾਪਰਟੀ ਕਰਤੀ, ਵੀ ਉਸੇ ਪ੍ਰਾਪਰਟੀ ਕਰਕੇ ਇਹ ਇਹਦਾ ਇਹਨੇ ਵਿਆਹ ਕਰਾਇਆ ਉਹਦੇ ਨਾਲ, ਵੀ ਜੇ ਉਹ ਬੇਰੁਜ਼ਗਾਰ ਹੁੰਦਾ ਜਾਂ ਨੌਕਰੀ ਨਾ ਕਰਦਾ ਹੁੰਦਾ ਜਾਂ ਕੁਛ ਨਾ ਹੁੰਦਾ, ਫਿਰ ਇਹ ਕਿੱਥੋਂ ਵਿਆਹ ਕਰਵਾਉਂਦੀ। ਅਸਲ ਦੇ ਵਿੱਚ ਜਿਹੜੇ ਘਰ ਦੇ ਵਿੱਚ ਪ੍ਰੀਤ ਰਹਿ ਰਹੀ ਸੀ, ਉਹ ਉਹਦੇ ਡੈਡੀ ਨੇ ਉਹਨੂੰ ਲੈ ਕੇ ਦਿੱਤਾ ਸੀ, ਕਿਉਂਕਿ ਪ੍ਰੀਤ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ ਤੇ ਉਹ ਹਮੇਸ਼ਾ ਜੱਗੀ ਨੂੰ ਇਹੀ ਕਹਿੰਦੀ ਸੀ ਕਿ ਮੈਂ ਤੇਰੇ ਮਾਪਿਓ ਨਾਲ ਨਹੀਂ ਰਹਿਣਾ, ਤੂੰ ਮੇਰੇ ਮੰਮੀ ਡੈਡੀ ਨਾਲ ਉੱਥੇ ਜਾ ਕੇ ਰਹਿ। ਤੇ ਫਿਰ ਜੱਗੀ ਵੀ ਕਹਿੰਦਾ ਸੀ ਕਿ ਜੇ ਤੂੰ ਮੇਰੇ ਮਾਪਿਓ ਨਾਲ ਨਹੀਂ ਰਹਿ ਸਕਦੀ, ਮੈਂ ਵੀ ਤੇਰੇ ਮਾਪਿਓ ਨਾਲ ਨਹੀਂ ਰਹਿ ਸਕਦਾ। ਵੈਸੇ ਵੀ ਕੁੜੀਆਂ ਦੀ ਤਾਂ ਰੀਤ ਬਣੀ ਆ ਕਿ ਉਹ ਸਹੁਰੇ ਘਰ ਰਹਿੰਦੀਆਂ ਨੇ, ਮੈਂ ਕਿਉਂ ਸਹੁਰੇ ਘਰ ਰਵਾਂ, ਵੀ ਮੈਨੂੰ ਲੋਕ ਕੀ ਕਹਿਣਗੇ। ਉਹ ਕਹਿੰਦੀ ਵੀ ਮੈਂ ਨਹੀਂ ਰਹਿਣਾ ਇੱਥੇ। ਫਿਰ ਜਦੋਂ ਆਪਣੇ ਡੈਡੀ ਕੋਲ ਜਿੱਦ ਕਰਦੀ ਸੀ ਵੀ ਮੈਂ ਉੱਥੇ ਨਹੀਂ ਰਹਿਣਾ, ਤਾਂ ਉਹਦੇ ਡੈਡੀ ਨੇ ਨਵਾਂ ਘਰ ਲੈਤਾ ਉਹਨੂੰ ਵੀ ਚੱਲ ਟਿਕ ਜੂ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਧੀ ਬਹੁਤ ਜਿੱਦੀ ਆ। ਇੱਕ ਦਿਨ ਪ੍ਰੀਤ ਦਾ ਸਹੁਰਾ ਰਸੋਈ ਦੇ ਵਿੱਚ ਭਾਂਡੇ ਮਾਂਜ ਰਿਹਾ ਹੁੰਦਾ ਤਾਂ ਪ੍ਰੀਤ ਦੀ ਸਹੇਲੀ ਉਹਨੂੰ ਮਿਲਣ ਲਈ ਆਉਂਦੀ ਆ ਤੇ ਆਵਾਜ਼ ਮਾਰਦੀ ਆ। ਉਹ ਕਹਿੰਦੀ, ਕੌਣ? ਉਹ ਕਹਿੰਦੀ, ਮੈਂ ਡੋਲੀ। ਆ ਜਾ, ਕਹਿੰਦੀ, ਲੰਘਿਆ। ਕਹਿੰਦੀ, ਤੂੰ ਕਿਉਂ ਖੇਚਲਾ ਕੀਤੀ, ਮੈਨੂੰ ਹੀ ਫੋਨ ਕਰ ਦਿੰਦੀ, ਮੈਂ ਤੇਰੇ ਘਰ ਆ ਜਾਂਦੀ। ਉਹ ਕਹਿੰਦੀ, ਮੇਰਾ ਤਾਂ ਵੈਸੇ ਹੀ ਜੀ ਕੀਤਾ ਵੀ ਚੱਲ ਨਾਲੇ ਮੈਂ ਤੇਰੇ ਘਰ ਜਾ ਆਉਣੀ ਆ, ਵੀ ਕਿੱਦਾਂ ਦੀ ਮੈਂ ਆਈ ਨਹੀਂ, ਹਮੇਸ਼ਾ ਤੂੰ ਹੀ ਆਉਣੀ ਆ। ਉਹ ਦੋਨੋਂ ਸਹੇਲੀਆਂ ਕਮਰੇ ਦੇ ਵਿੱਚ ਚਲੀਆਂ ਜਾਂਦੀਆਂ ਤੇ ਗੱਲਾਂ ਕਰਨ ਲੱਗ ਜਾਂਦੀਆਂ। ਉਸ ਤੋਂ ਬਾਅਦ ਪ੍ਰੀਤ ਦਾ ਸਹੁਰਾ ਜਿਹੜਾ ਆਪਣੇ ਘਰ ਵਾਲੀ ਲਈ ਦਲੀਆ ਬਣਾਉਣ ਲੱਗਦਾ ਜਦੋਂ, ਤੇ ਉਹਨੂੰ ਘਿਓ ਨਹੀਂ ਮਿਲਦਾ। ਉਹ ਕਮਰੇ ਦੇ ਵਿੱਚ ਆਪਣੀ ਨੂੰਹ ਨੂੰ ਪੁੱਛਣ ਚਲਿਆ ਜਾਂਦਾ ਕਿ ਪ੍ਰੀਤ ਪੁੱਤ ਦਲੀਆ ਬਣਾਉਣਾ ਸੀ, ਘਿਓ ਨਹੀਂ ਮਿਲ ਰਿਹਾ, ਕਿੱਥੇ ਆ? ਉਹ ਕਹਿੰਦੀ, ਤੁਹਾਨੂੰ ਐ ਨਹੀਂ ਪਤਾ ਵੀ ਮੇਰੀ ਕੋਈ ਪ੍ਰਾਈਵੇਸੀ ਆ, ਤੁਸੀਂ ਸਿੱਧਾ ਮੂੰਹ ਚੱਕ ਕੇ ਮੇਰੇ ਕਮਰੇ 'ਚ ਵੜੇ ਆਉਣੇ ਹੋ, ਮੇਰੇ ਕੋਲ ਕਈ ਵਾਰ ਕੋਈ ਆਇਆ ਵੀ ਹੁੰਦਾਗਾ, ਹੈ ਨਹੀਂ ਘਿਓ ਖਤਮ ਹੋਇਆ ਪਿਆਗਾ, ਲਿਆਉਣ ਵਾਲਾਗਾ। ਐਂ ਕਹਿੰਦੀ ਆ ਤੇ ਉਹ ਵਾਪਸ ਚਲਿਆ ਜਾਂਦਾ। ਤੇ ਡੋਲੀ ਪੁੱਛਦੀ ਆ ਕਿ ਪ੍ਰੀਤ ਇਹ ਕੌਣ ਆ? ਤਾਂ ਪ੍ਰੀਤ ਕਹਿੰਦੀ ਕਿ ਇਹ ਤਾਂ ਸਾਡਾ ਨੌਕਰ ਆ, ਵੀ ਇਹ ਹੁਣੇ ਹੁਣੇ ਆਇਆ ਕੰਮ ਤੇ, ਤੇ ਇਹਨੂੰ ਨਾ ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਕਿੱਥੇ ਪਈ ਆ, ਕਿਹੜੀ ਕਿੱਥੇ ਪਈ ਆ। ਉਹ ਕਹਿੰਦੀ, ਫਿਰ ਯਾਰ ਤੂੰ ਇੰਨਾ ਰੁੱਖਾ ਕਾਹਤੋਂ ਬੋਲੀ, ਨਾਲੇ ਤੈਨੂੰ ਇੰਨੇ ਬਜ਼ੁਰਗ ਨੂੰ ਨੌਕਰ ਰੱਖਣ ਦੀ ਕੀ ਲੋੜ ਸੀ, ਵੀ ਕੰਮ ਵਾਸਤੇ ਤਾਂ ਲੇਡੀਜ਼ ਬਥੇਰੀਆਂ ਮਿਲ ਜਾਂਦੀਆਂ। ਕਹਿੰਦੀ, ਯਾਰ ਇਹ ਨਾ ਮੱਲੋ ਮੱਲੀ ਗਲ ਪੈ ਗਿਆ ਕਿ ਮੈਨੂੰ ਕੰਮ ਤੇ ਰੱਖ ਲਓ, ਇਹਦੇ ਨੂੰਹ ਪੁੱਤ ਇਹਨੂੰ ਸਿਆਣਦੇ ਨਹੀਂ ਹੈਗੇ ਤੇ ਇਹਦੇ ਘਰ ਵਾਲੀ ਬਿਮਾਰ ਆ, ਤੇ ਉਹ ਕਹਿੰਦਾ ਵੀ ਮੈਨੂੰ ਲੋੜ ਆ ਕੰਮ ਦੀ, ਤੇ ਕਹਿੰਦੀ ਜੱਗੀ ਨੇ ਇਹਨੂੰ ਰੱਖ ਲਿਆ ਕੰਮ ਤੇ, ਕਹਿੰਦੀ ਹੁਣ ਮੈਂ ਕੀ ਕਰਾਂ, ਸਾਰਾ ਦਿਨ ਕਹਿੰਦੀ ਦਿਮਾਗ ਖਾਂਦਾ।
ਡੋਲੀ ਸੋਚਦੀ ਆ ਵੀ ਕਮਾਲ ਦੀ ਗੱਲ ਆ ਵੀ ਇੰਨਾ ਬਜ਼ੁਰਗ ਉਹ ਵੀ ਨੌਕਰ, ਤੇ ਉਹਦੇ ਮਨ 'ਚ ਨਾ ਕੁਛ ਸ਼ੰਕਾ ਜਿਹੀ ਪੈਦਾ ਹੁੰਦੀ ਆ। ਪਰ ਉਸ ਤੋਂ ਬਾਅਦ ਪ੍ਰੀਤ ਉਹਨੂੰ ਕਹਿੰਦੀ ਹੈ ਕਿ ਚੱਲ ਬਾਜ਼ਾਰ ਚੱਲੀਏ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਪ੍ਰੀ ਡੋਲੀ ਨੂੰ ਪਤਾ ਲੱਗੇ ਵੀ ਇਹ ਮੇਰੇ ਸੱਸ ਸਹੁਰਾ ਨੇ। ਉਹ ਡੋਲੀ ਨੂੰ ਟਾਲ ਕੇ ਲੈ ਜਾਂਦੀ ਆ। ਉਸ ਤੋਂ ਬਾਅਦ ਜਦੋਂ ਜੱਗੀ ਦਾ ਡੈਡੀ ਆਪਣੇ ਘਰ ਵਾਲੀ ਕੋਲ ਆਉਂਦਾ ਦਲੀਆ ਲੈ ਕੇ ਤੇ ਉਹਨੂੰ ਕਹਿੰਦਾ ਵੀ ਲੈ ਦਲੀਆ ਖਾ ਲਾ, ਤਾਂ ਉਹ ਫਿਰ ਰੋਣ ਲੱਗ ਜਾਂਦੀ ਹੈ। ਕਹਿੰਦੀ ਵੀ ਤੁਸੀਂ ਮੇਰੇ ਕਰਕੇ ਨੂੰਹ ਤੋਂ ਕਿੰਨੀਆਂ ਝਿੜਕਾਂ ਖਾਂਦੇ ਹੋ, ਵੀ ਕੀ ਕਹਿੰਦੀ ਸੀ ਉਹ? ਕਹਿੰਦਾ ਨਹੀਂ, ਕੁਛ ਵੀ ਨਹੀਂ ਕਹਿੰਦੀ ਸੀ, ਉਹਦਾ ਤਾਂ ਸੁਭਾਅ, ਕਹਿੰਦਾ ਮੈਂ ਤਾਂ ਉਹਦੀ ਗੱਲ ਹੀ ਨਹੀਂ ਸੁਣਦਾ ਹੁੰਦਾ, ਤੂੰ ਨਾ ਗੱਲ ਦਿਲ ਤੇ ਨਾ ਲਾਇਆ ਕਰ। ਚਲੋ ਉਹਨੂੰ ਦਲੀਆ ਖਵਾ ਕੇ ਰਸੋਈ ਦੇ ਵਿੱਚ ਭਾਂਡੇ ਸਾਫ਼ ਕਰਨ ਚੱਲਿਆ ਜਾਂਦਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਜੇ ਪ੍ਰੀਤ ਆ ਗਈ ਫਿਰ ਬੋਲੂਗੀ। ਜਦੋਂ ਉਹ ਰਸੋਈ ਦੇ ਵਿੱਚ ਭਾਂਡੇ ਸਾਫ਼ ਕਰ ਰਿਹਾ ਹੁੰਦਾ ਤਾਂ ਉਹਨਾਂ ਦਾ ਪੁੱਤ ਜੱਗੀ ਆ ਜਾਂਦਾ ਤੇ ਗੇਟ ਵੜਦਾ ਹੀ ਉਹ ਲੱਗ ਜਾਂਦਾ ਆਵਾਜ਼ਾਂ ਮਾਰਨ, ਮੰਮੀ ਡੈਡੀ, ਮੰਮੀ ਡੈਡੀ, ਤੁਸੀਂ ਕਿਵੇਂ ਹੋ? ਆਹ ਦੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਇਆ। ਉਹ ਸਿੱਧਾ ਆਪਣੇ ਮੰਮੀ ਡੈਡੀ ਦੇ ਕਮਰੇ 'ਚ ਜਾਂਦਾ ਤੇ ਉਹਦੀ ਮਾਂ ਜਿਹੜੀ ਬੈੱਡ ਤੇ ਪਈ ਹੁੰਦੀ ਆ, ਤੇ ਉਹ ਆਪਣੀ ਮਾਂ ਦੇ ਪੈਰੀਂ ਹੱਥ ਲਾਉਂਦਾ, ਉਹਨੂੰ ਬੁਲਾਉਂਦਾ ਤੇ ਉਹਨੂੰ ਕਹਿੰਦਾ ਵੀ ਦੇਖ ਮਾਂ, ਮੈਂ ਤੇਰੇ ਲਈ ਕੀ ਲੈ ਕੇ ਆਇਆ, ਦਿੱਲੀ ਤੋਂ ਸ਼ਾਲ ਲੈ ਕੇ ਆਇਆ ਵਧੀਆ ਤੇ ਆਹ ਜੈਕਟ ਗਰਮ ਪਾਪਾ ਜੀ ਲਈ। ਤੇ ਉਹ ਪੁੱਛਦਾ ਕਿ ਪਾਪਾ ਜੀ ਕਿੱਥੇ ਆ? ਤਾਂ ਉਹਦੀ ਮਾਂ ਜਿਹੜੀ ਰੋਣ ਲੱਗ ਜਾਂਦੀ ਆ, ਉਹਦੇ ਤੋਂ ਬੋਲਿਆ ਨਹੀਂ ਜਾਂਦਾ ਤੇ ਉਹ ਆਵਾਜ਼ ਮਾਰਦਾ, ਪ੍ਰੀਤ, ਪ੍ਰੀਤ, ਡੈਡੀ ਜੀ। ਤੇ ਜਦੋਂ ਕਿਸੇ ਦੀ ਆਵਾਜ਼ ਨਹੀਂ ਆਉਂਦੀ ਤਾਂ ਉਹਨੂੰ ਐਂ ਲੱਗਦਾ ਵੀ ਰਸੋਈ ਦੇ ਵਿੱਚ ਭਾਂਡੇ ਖੜਕ ਰਹੇ ਆ, ਤੇ ਉਹ ਵੇਖਦਾ ਵੀ ਸ਼ਾਇਦ ਕੰਮ ਵਾਲੀ ਹੋਊਗੀ ਜਾਂ ਪ੍ਰੀਤ ਹੋਊ। ਜਦੋਂ ਉਹ ਰਸੋਈ ਦੇ ਵਿੱਚ ਜਾ ਕੇ ਵੇਖਦਾ ਕਿ ਇੰਨੀ ਸਰਦੀ ਦੇ ਵਿੱਚ ਉਹਦੇ ਪਾਪਾ ਜੀ ਠੰਡੇ ਪਾਣੀ ਨਾਲ ਭਾਂਡੇ ਧੋ ਰਹੇ ਹੁੰਦੇ ਆ, ਤੇ ਉਹ ਆਪਣੇ ਪਾਪਾ ਨੂੰ ਬਾਂਹ ਫੜ ਕੇ ਪਿੱਛੇ ਕਰਦਾ ਤੇ ਕਹਿੰਦਾ ਵੀ ਡੈਡੀ, ਤੁਸੀਂ ਕਿਉਂ ਭਾਂਡੇ ਮਾਂਜ ਰਹੇ ਹੋ? ਤਾਂ ਜਿਹੜੇ ਉਹਦੇ ਡੈਡੀ ਆ ਉਹ ਕੁਛ ਨਹੀਂ ਬੋਲਦੇ, ਉਹ ਚੁੱਪਚਾਪ ਖੜੇ ਰਹਿੰਦੇ ਆ ਤੇ ਉਹਦੀਆਂ ਅੱਖਾਂ 'ਚੋਂ ਹੰਝੂ ਆਉਣ ਲੱਗ ਜਾਂਦੇ ਆ। ਫਿਰ ਜੱਗੀ ਸਮਝ ਜਾਂਦਾ ਕਿ ਇਹ ਹਰਕਤ ਪ੍ਰੀਤ ਦੀ ਆ। ਤੇ ਇੰਨੇ ਨੂੰ ਪ੍ਰੀਤ ਆ ਜਿਹੜੀ ਉਹ ਵੀ ਘਰ ਆ ਜਾਂਦੀ ਆ ਤੇ ਜੱਗੀ ਨੂੰ ਆਇਆ ਵੇਖ ਕੇ ਉਹਦੀ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਗੱਲ ਜਿਹੀ ਟਾਲਦੀ ਹੋਈ ਜੱਗੀ ਨੂੰ ਕਹਿੰਦੀ ਆ, ਜੱਗੀ ਤੁਸੀਂ ਕਦੋਂ ਆ ਗਏ? ਤੁਸੀਂ ਤਾਂ ਮੈਨੂੰ ਕਹਿੰਦੇ ਸੀ ਕਿ ਪੰਦਰਾਂ ਦਿਨ ਦਾ ਟੂਰ ਆ। ਉਹ ਕਹਿੰਦਾ ਕਿ ਸ਼ੁਕਰ ਹੋਇਆ ਮੇਰਾ ਕੰਮ ਜਲਦੀ ਖਤਮ ਹੋ ਗਿਆ ਤੇ ਮੈਂ ਪਹਿਲਾਂ ਆ ਗਿਆ, ਜੇ ਮੈਂ ਪਹਿਲਾਂ ਨਾ ਆਉਂਦਾ ਤਾਂ ਮੈਨੂੰ ਤੇਰੀ ਕਰਤੂਤ ਦਾ ਪਤਾ ਨਹੀਂ ਲੱਗਣਾ ਸੀ। ਤੂੰ ਕਿੱਥੋਂ ਆਈ ਆ? ਕਹਿੰਦੀ ਮੈਂ ਤਾਂ ਬਾਜ਼ਾਰ ਗਈ ਸੀ। ਕਹਿੰਦਾ ਤੈਨੂੰ ਸ਼ਰਮ ਦਾ ਘਾਟਾ ਹੈ, ਮੇਰਾ ਪਿਓ ਬਜ਼ੁਰਗ ਹੋ ਕੇ ਰਸੋਈ ਦੇ ਵਿੱਚ ਇੰਨੀ ਸਰਦੀ 'ਚ ਠੰਡੇ ਪਾਣੀ ਨਾਲ ਭਾਂਡੇ ਧੋ ਰਿਹਾ ਤੇ ਤੂੰ ਬਾਜ਼ਾਰਾਂ 'ਚ ਤੁਰੀ ਫਿਰਦੀ ਆ। ਕੰਮ ਵਾਲੀ ਕਿੱਥੇ ਆ? ਕਹਿੰਦੀ ਕੰਮ ਵਾਲੀ ਤਾਂ ਜਵਾਬ ਦੇ ਗਈ। ਉਹ ਕਹਿੰਦਾ ਨਾ, ਕੰਮ ਵਾਲੀ ਤਾਂ ਜਵਾਬ ਦੇ ਹੀ ਨਹੀਂ ਸਕਦੀ, ਮੈਂ ਕੰਮ ਵਾਲੀ ਨੂੰ ਪਹਿਲਾਂ ਗੱਲ ਕਰਕੇ ਰੱਖੀ ਸੀ ਕਿ ਜਵਾਬ ਨਹੀਂ ਦੇਣਾ। ਚਲੋ ਕੰਮ ਵਾਲੀ ਨੂੰ ਫੋਨ ਲਾਉਂਦਾ ਤੇ ਕੰਮ ਵਾਲੀ ਕਹਿੰਦੀ ਕਿ ਵੀਰੇ ਮੈਨੂੰ ਤਾਂ ਦੀਦੀ ਨੇ ਹਟਾਤਾ, ਇਹਨੇ ਮਨਾ ਕੀਤਾ ਸੀ ਕਿ ਤੂੰ ਆਉਣਾ ਨਹੀਂ ਹੈਗਾ। ਇਹ ਸੁਣ ਕੇ ਜੱਗੀ ਆ ਜਿਹੜਾ ਉਹਦਾ ਗੁੱਸਾ ਬਹੁਤ, ਉਹਨੂੰ ਗੁੱਸਾ ਆ ਜਾਂਦਾ ਤੇ ਉਹ ਆਪਣੀ ਪਤਨੀ ਪ੍ਰੀਤ ਦੇ ਚਪੇੜ ਮਾਰਦਾ ਤੇ ਕਹਿੰਦਾ ਮੈਨੂੰ ਨਹੀਂ ਚਾਹੀਦੀ ਤੇਰੇ ਵਰਗੀ ਪਤਨੀ, ਮੈਂ ਤੇਰੇ ਅਹਿਸਾਨ ਥੱਲੇ ਦਬ ਕੇ ਨਹੀਂ ਜੀਣਾ ਚਾਹੁੰਦਾ। ਤਾਂ ਅੱਗੋਂ ਪ੍ਰੀਤ ਆ ਜਿਹੜੀ, ਉਹ ਵੀ ਗੁੱਸੇ ਹੁੰਦੀ ਆ ਤੇ ਕਹਿੰਦੀ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਹੱਥ ਲਾਉਣ ਦੀ? ਮੇਰੇ ਪਿਓ ਦੇ ਦਿੱਤੇ ਘਰ 'ਚ ਖੜ੍ਹ ਕੇ ਤੂੰ ਮੇਰੇ ਤੇ ਰੋਅਬ ਮਾਰ ਰਿਹਾ। ਉਹ ਕਹਿੰਦਾ ਵੀ ਮੈਂ ਨਹੀਂ ਤੇਰੇ ਪਿਓ ਦੀ ਖੈਰਾਤ ਦੇ ਵਿੱਚ ਦਿੱਤਾ ਹੋਇਆ ਘਰ ਰੱਖਣਾ, ਮੈਂ ਤਾਂ ਇੱਥੇ ਰਹਿਣਾ ਨਹੀਂ ਚਾਹੁੰਦਾ ਸੀ, ਮੈਂ ਸਿਰਫ ਇਸ ਕਰਕੇ ਐਡਜਸਟ ਕਰ ਰਿਹਾ ਸੀ ਕਿ ਤੂੰ ਮੇਰੇ ਨਾਲ ਰਹਿਣਾ ਸਿੱਖ ਲਵੇਂ। ਮੈਂ ਤੇਰੇ ਕਰਕੇ ਆਪਣੇ ਮਾਂ ਪਿਓ ਨੂੰ ਵੀ ਦੂਰ ਕੀਤਾ, ਪਰ ਤੂੰ ਦਿਨੋਂ ਦਿਨ ਵਿਗੜਦੀ ਜਾਂਦੀ ਆ, ਮੈਂ ਨਹੀਂ ਇੱਥੇ ਰਹਿਣਾ। ਉਸ ਤੋਂ ਬਾਅਦ ਉਹ ਆਪਣਾ ਸਮਾਨ ਪੈਕ ਕਰਨ ਲੱਗ ਜਾਂਦਾ ਤੇ ਆਪਣੇ ਮੰਮੀ ਡੈਡੀ ਦਾ ਵੀ ਸਮਾਨ ਪੈਕ ਕਰਨ ਲੱਗ ਜਾਂਦਾ। ਤਾਂ ਉਹਦਾ ਡੈਡੀ ਗੱਲ ਸੰਭਾਲਦਾ ਹੋਇਆ ਕਹਿੰਦਾ, ਜੱਗੀ, ਵੀ ਜੇ ਇਸ ਘਰ ਚੋਂ ਕੋਈ ਜਾਊਗਾ ਤਾਂ ਪੁੱਤ ਅਸੀਂ ਜਾਵਾਂਗੇ, ਵੀ ਇਹ ਤੇਰਾ ਘਰ ਆ, ਤੇਰੀ ਪਤਨੀ ਦਾ ਘਰ ਆ, ਹਨਾ? ਜਿਹੜੇ ਰਿਸ਼ਤੇ ਉਹ ਇੱਦਾਂ ਨਹੀਂ ਟੁੱਟਦੇ ਹੁੰਦੇ, ਵੀ ਤੂੰ ਸਾਡੇ ਕਰਕੇ ਕਲੇਸ਼ ਨਾ ਕਰ, ਵੀ ਤੂੰ ਸਾਨੂੰ ਛੱਡਿਆ। ਤਾਂ ਜੱਗੀ ਕਹਿੰਦਾ ਵੀ ਨਹੀਂ ਡੈਡੀ, ਇੱਥੇ ਹੁਣ ਆਪਾਂ ਇੱਕ ਪਲ ਲਈ ਵੀ ਨਹੀਂ ਰੁਕਾਂਗੇ। ਤਾਂ ਪ੍ਰੀਤ ਆ ਜਿਹੜੀ, ਉਹ ਖੜ੍ਹੀ ਵੇਖਦੀ ਰਹਿੰਦੀ ਆ ਤੇ ਉਹ ਕਹਿੰਦੀ ਆ, ਜਾਓ ਜਾਓ, ਮੈਂ ਵੀ ਵੇਖਦੀ ਆ ਵੀ ਕਿੰਨੇ ਦਿਨ ਮੇਰੇ ਬਿਨਾਂ ਰਹਿਣੇ ਹੋ। ਉਹ ਕਹਿੰਦਾ, ਕੋਈ ਗੱਲ ਨਹੀਂ, ਜੇ ਤੈਨੂੰ ਇਸ ਗੱਲ ਦਾ ਹੰਕਾਰ ਆ ਨਾ, ਜੇ ਤੈਨੂੰ ਐਂ ਲੱਗਦਾ ਕਿ ਮੇਰੇ ਤੋਂ ਤੇਰੇ ਬਿਨਾਂ ਨਹੀਂ ਰਿਹਾ ਜਾਣਾ, ਮੈਂ ਰਹਿ ਲੂੰ ਤੇਰੇ ਬਿਨਾਂ। ਕਹਿੰਦਾ, ਮੈਂ ਆਪਣੇ ਮਾਂ-ਬਾਪ ਬਿਨਾਂ ਨਹੀਂ ਰਹਿ ਸਕਦਾ, ਪਰ ਤੇਰੇ ਬਿਨਾਂ ਮੈਂ ਰਹਿ ਸਕਦਾ। ਉਸ ਤੋਂ ਬਾਅਦ ਪ੍ਰੀਤ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਜਾ ਕੇ ਉਹ ਆਪਣੇ ਡੈਡੀ ਨੂੰ ਫੋਨ ਲਾ ਦਿੰਦੀ ਆ ਕਿ ਜੱਗੀ ਆਪਣੇ ਮਾਂ-ਪਿਓ ਕਰਕੇ ਮੇਰਾ ਘਰ ਛੱਡ ਕੇ ਜਾ ਰਿਹਾ। ਤੇ ਉਹਦੇ ਪਾਪਾ ਥੋੜ੍ਹੀ ਦੂਰੀ 'ਤੇ ਹੀ ਰਹਿੰਦੇ ਹੁੰਦੇ ਆ, ਉਹਦੇ ਮੰਮੀ ਪਾਪਾ ਆ ਜਾਂਦੇ ਆ ਤੇ ਉਹ ਜਦੋਂ ਆ ਕੇ ਵੇਖਦੇ ਆ ਮਾਹੌਲ, ਹਨਾ, ਤੇ ਉਹ ਆਪਣੇ ਕੁੜਮ ਕੁੜਮਣੀ ਨੂੰ ਬੁਲਾਉਂਦੇ ਆ, ਜਵਾਈ ਨੂੰ ਬੁਲਾਉਂਦੇ ਆ ਤੇ ਪੁੱਛਦੇ ਆ ਕਿ ਪੁੱਤ ਵੀ ਕੀ ਗੱਲ ਹੋ ਗਈ? ਤਾਂ ਜੱਗੀ ਦੱਸਦਾ ਕਿ ਮੰਮੀ ਦੇ ਸਟੰਟ ਪਿਆ ਸੀ, ਹਨਾ, ਐਮਰਜੈਂਸੀ ਇਹਨਾਂ ਨੂੰ ਮੇਰੀ ਲੋੜ ਸੀ ਤੇ ਮੈਂ ਇੱਥੇ ਲੈ ਆਇਆ। ਮੈਂ ਤਾਂ ਬਿਜ਼ਨਸ ਟੂਰ ਤੇ ਗਿਆ ਸੀ ਤੇ ਤੁਹਾਡੀ ਧੀ ਨੇ ਮੇਰੇ ਮਾਂ ਪਿਓ ਨਾਲ ਇੱਦਾਂ ਕੀਤੀ ਆ। ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਜੱਗੀ ਦਾ ਡੈਡੀ ਵੀ ਆਪਣੇ ਕੁੜਮ ਨੂੰ ਦੱਸ ਦਿੰਦਾ। ਉਹ ਕਹਿੰਦਾ, ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਕਰਾਂ, ਪਰ ਕਹਿੰਦੇ ਵੀ ਪੰਦਰਾਂ ਦਿਨ ਦੇ ਵਿੱਚ ਇਹਨਾਂ ਨੇ ਮੇਰਾ ਨੱਕ ਦੇ ਵਿੱਚ ਦਮ ਕਰੀ ਰੱਖਿਆ ਵੀ ਕੀ ਤੁਸੀਂ ਆਪਣੀ ਧੀ ਨੂੰ ਇਹ ਸੰਸਕਾਰ ਦਿੱਤੇ ਆ। ਇਹ ਗੱਲ ਸੁਣ ਕੇ ਪ੍ਰੀਤ ਦੇ ਡੈਡੀ ਨੂੰ ਵੀ ਬਹੁਤ ਗੁੱਸਾ ਆਉਂਦਾ ਤੇ ਉਹ ਪ੍ਰੀਤ ਦੀ ਮਾਂ ਨੂੰ ਕਹਿੰਦਾ, ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਕਿ ਕੁੜੀ ਨੇ ਬੇਗਾਨੇ ਘਰ ਜਾਣਾ, ਤੂੰ ਇਹਨੂੰ ਨਾ ਇੰਨਾ ਲਾਡ ਲੜਾ, ਨਾ ਇੰਨਾ ਚੰਬਲਾ। ਕਹਿੰਦਾ, ਵੇਖ ਲਿਆ ਇਹਦਾ ਚਾਂਭਲਪਣਾ, ਇਹਨੂੰ ਕਹਿੰਦਾ ਇਹ ਨਹੀਂ ਪਤਾ ਵੀ ਸੱਸ ਸਹੁਰੇ ਨਾਲ ਸਲੂਕ ਕਿੱਦਾਂ ਦਾ ਕੀਤਾ ਜਾਂਦਾ। ਸ਼ਰਮ ਆਉਂਦੀ ਹੈ ਕਹਿੰਦਾ ਮੈਨੂੰ ਇਹਨੂੰ ਆਪਣੀ ਧੀ ਕਹਿੰਦੇ ਹੋਏ। ਪਰ ਪ੍ਰੀਤ ਦੀ ਮਾਂ ਜਿਹੜੀ ਉਹ ਅਜੇ ਵੀ ਆਪਣੀ ਧੀ ਦਾ ਪੱਖ ਕਰਦੀ ਹੁੰਦੀ ਆ। ਉਸ ਤੋਂ ਬਾਅਦ ਪ੍ਰੀਤ ਦਾ ਡੈਡੀ ਚਲਿਆ ਜਾਂਦਾ ਤੇ ਕਹਿੰਦਾ ਵੀ ਮੇਰੇ ਘਰੇ ਪੈਰ ਨਾ ਪਾਈਂ ਅੱਜ ਤੋਂ ਬਾਅਦ, ਮੈਂ ਨਹੀਂ ਤੈਨੂੰ ਕਹਿੰਦਾ ਕਿ ਤੂੰ ਮੇਰੀ ਧੀ ਆ। ਗੁੱਸੇ ਦੇ ਵਿੱਚ ਉਹ ਇਹ ਕਹਿ ਕੇ ਚਲਿਆ ਜਾਂਦਾ। ਪਰ ਜੱਗੀ ਦਾ ਡੈਡੀ ਆਪਣੇ ਕੁੜਮ ਦੀ ਬਾਂਹ ਫੜਦਾ ਤੇ ਉਹਨੂੰ ਕਹਿੰਦਾ ਕਿ ਨਹੀਂ ਸਰਦਾਰ ਜੀ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਤੁਸੀਂ ਆਪਣੀ ਧੀ ਨਾਲ ਰਿਸ਼ਤਾ ਤੋੜੋ, ਵੀ ਅਸੀਂ ਤਾਂ ਇੱਥੋਂ ਚਲੇ ਹੀ ਜਾਣਾ। ਜੱਗੀ ਆਪਣੇ ਮੰਮੀ ਡੈਡੀ ਨੂੰ ਗੱਡੀ 'ਚ ਬਿਠਾਉਂਦਾ ਤੇ ਨਾਲ ਆਪ ਉਹਨਾਂ ਦੇ ਨਾਲ ਚਲਿਆ ਜਾਂਦਾ।
ਪ੍ਰੀਤ ਦੀ ਮਾਂ ਤੇ ਪ੍ਰੀਤ ਜਿਹੜੀਆਂ ਉਹਨਾਂ ਵੱਲ ਵੇਖਦੀਆਂ ਰਹਿ ਜਾਂਦੀਆਂ ਤੇ ਪ੍ਰੀਤ ਦੇ ਡੈਡੀ ਵੀ ਬਾਅਦ ਦੇ ਵਿੱਚ ਚਲੇ ਜਾਂਦੇ ਆ। ਹੁਣ ਘਰ ਦੇ ਵਿੱਚ ਇਕੱਲੀਆਂ ਪ੍ਰੀਤ ਤੇ ਉਹਦੀ ਮਾਂ ਰਹਿ ਗਈਆਂ ਸੀ ਤੇ ਹੁਣ ਪ੍ਰੀਤ ਸੋਚਦੀ ਸੀ ਕਿ ਮੰਮੀ, ਹੁਣ ਮੈਂ ਕੀ ਕਰਾਂ, ਵੀ ਮੇਰੇ ਨਾਲ ਤਾਂ ਡੈਡੀ ਵੀ ਗੁੱਸੇ ਹੋ ਗਏ। ਤਾਂ ਪ੍ਰੀਤ ਦੀ ਮਾਂ ਕਹਿੰਦੀ ਕਿ ਮੈਂ ਤੈਨੂੰ ਅੰਦਰੋਂ ਅੰਦਰੀ ਸਮਝਾਉਂਦੀ ਹੁੰਦੀ ਸੀ ਨਾ ਕਿ ਤੂੰ ਆਪਣਾ ਵਿਵਹਾਰ ਬਦਲ ਲਾ, ਮੈਂ ਉਹਨਾਂ ਦੇ ਸਾਹਮਣੇ ਤੈਨੂੰ ਕੀ ਕਹਾਂ, ਤੂੰ ਵੀ ਸਮਝਦੀ ਨਹੀਂ ਹੈਗੀ, ਸਾਰਾ ਦਿਨ ਤੇਰੀਆਂ ਪਾਰਟੀਆਂ ਨਹੀਂ ਠੀਕ ਆਉਂਦੀਆਂ, ਤੂੰ ਇੱਕ ਜ਼ਿੰਮੇਵਾਰ ਕੁੜੀ ਬਣ, ਤੂੰ ਸਾਡਾ ਵੀ ਨੱਕ ਨੀਵਾਂ ਕਰਦੀ ਆ, ਤੈਨੂੰ ਪਤਾ ਨਹੀਂ ਕਿ ਬਜ਼ੁਰਗਾਂ ਨਾਲ ਕਿਵੇਂ ਗੱਲ ਕਰੀਦੀ ਹੁੰਦੀ ਆ। ਜੇ ਮੰਨ ਲਵੋ ਤੇਰੇ ਭਰਾ ਹੁੰਦਾ ਤੇ ਤੇਰੀ ਭਰਜਾਈ ਸਾਡੇ ਨਾਲ ਇਹੋ ਜਿਹਾ ਵਿਵਹਾਰ ਕਰਦੀ, ਫਿਰ ਤੈਨੂੰ ਕਿਵੇਂ ਲੱਗਦਾ? ਤਾਂ ਪ੍ਰੀਤ ਕਹਿੰਦੀ ਵੀ ਮੰਮੀ, ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਜੱਗੀ ਬਿਨਾਂ ਤਾਂ ਨਹੀਂ ਰਹਿ ਸਕਦੀ। ਤਾਂ ਉਹ ਕਹਿੰਦੀ ਤੂੰ ਜੱਗੀ ਨੂੰ ਫੋਨ ਕਰ। ਚਲੋ ਪਿੱਛੇ ਜੱਗੀ ਨੂੰ ਫੋਨ ਕਰਦੀ ਆ, ਜੱਗੀ ਫੋਨ ਚੱਕ ਲੈਂਦਾ ਤੇ ਉਹ ਤੋਂ ਮਾਫੀ ਮੰਗਦੀ ਆ। ਉਹ ਕਹਿੰਦਾ ਵੀ ਮੈਂ ਤੈਨੂੰ ਮਾਫ ਨਹੀਂ ਕਰ ਸਕਦਾ, ਐਂ ਕਹਿ ਕੇ ਫੋਨ ਕੱਟ ਦਿੰਦਾ। ਜੱਗੀ ਜਦੋਂ ਆਪਣੇ ਘਰੇ ਆਪਣੇ ਮਾਂ-ਬਾਪ ਨੂੰ ਲੈ ਕੇ ਚਲਿਆ ਜਾਂਦਾ ਤਾਂ ਪ੍ਰੀਤ ਪਹਿਲਾਂ ਆਪਦੇ ਘਰ ਆ ਕੇ ਆਪਣੇ ਡੈਡੀ ਤੋਂ ਮਾਫੀ ਮੰਗਦੀ ਆ ਤੇ ਉਹਨੂੰ ਕਹਿੰਦੀ ਆ ਕਿ ਡੈਡੀ, ਮੈਨੂੰ ਉੱਥੇ ਲੈ ਚੱਲੋ ਵੀ ਮੈਂ ਮਾਫੀ ਮੰਗਣੀ ਆ। ਫਿਰ ਪ੍ਰੀਤ ਦਾ ਡੈਡੀ ਉਹਨੂੰ ਉਹਦੇ ਸਹੁਰੇ ਘਰ ਲੈ ਜਾਂਦਾ। ਉਹ ਸਾਰਿਆਂ ਤੋਂ ਮਾਫੀ ਮੰਗਦੀ ਆ ਤੇ ਆਪਣੇ ਸੱਸ ਸਹੁਰੇ ਦੇ ਵੀ ਪੈਰੀਂ ਪੈਂਦੀ ਆ ਕਿ ਮੈਂ ਜੱਗੀ ਬਿਨਾਂ ਨਹੀਂ ਰਹਿ ਸਕਦੀ, ਮੈਂ ਤੁਹਾਡੇ ਨਾਲ ਬਹੁਤ ਬੁਰਾ ਸਲੂਕ ਕੀਤਾ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਬੁਰਾ ਸਲੂਕ ਨਹੀਂ ਕਰੂੰਗੀ, ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ। ਜੱਗੀ ਦੇ ਮੰਮੀ ਡੈਡੀ ਦਾ ਦਿਲ ਜਿਹੜਾ ਬਹੁਤ ਸੌਫਟ ਹੁੰਦਾ, ਉਹ ਆਪਣੀ ਨੂੰਹ ਨੂੰ ਕਹਿੰਦੇ ਕਿ ਨਾ ਧੀਏ, ਤੂੰ ਸਾਡੇ ਪੈਰੀਂ ਹੱਥ ਨਾ ਲਾ, ਤੂੰ ਸਾਨੂੰ ਸਾਡੀਆਂ ਧੀਆਂ ਨਾਲੋਂ ਵੀ ਵੱਧ ਕੇ ਆ, ਪਰ ਤੂੰ ਜੋ ਵਿਵਹਾਰ ਸਾਡੇ ਨਾਲ ਕਰਦੀ ਸੀ ਉਹਦੇ ਨਾਲ ਸਾਡਾ ਦਿਲ ਬਹੁਤ ਦੁਖੀ ਹੁੰਦਾ ਸੀ। ਅਸੀਂ ਤੇਰੇ ਨਾਲ ਹਰ ਇੱਕ ਕੋਸ਼ਿਸ਼ ਕੀਤੀ ਐਡਜਸਟ ਕਰਨ ਦੀ, ਪਰ ਤੂੰ ਹੀ ਸਾਡੇ ਨਾਲ ਐਡਜਸਟ ਨਹੀਂ ਕਰਨਾ ਚਾਹੁੰਦੀ ਸੀ। ਤਾਂ ਪ੍ਰੀਤ ਰੋਣ ਲੱਗ ਜਾਂਦੀ ਆ। ਤਾਂ ਫਿਰ ਜੱਗੀ ਦੇ ਮੰਮੀ ਡੈਡੀ ਕਹਿੰਦੇ ਆ ਕਿ ਬਸ ਰੋਣਾ ਨਹੀਂ ਹੈਗਾ ਗਾ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਤੁਹਾਡੇ ਦੋਨਾਂ ਜੀਆਂ 'ਚ ਕਲੇਸ਼ ਪਵੇ, ਵੀ ਤੁਸੀਂ ਖੁਸ਼ੀ-ਖੁਸ਼ੀ ਰਹੋ, ਅਸੀਂ ਠੀਕ ਆ। ਪਰ ਪ੍ਰੀਤ ਕਹਿੰਦੀ ਵੀ ਨਹੀਂ, ਮੈਂ ਕਿਤੇ ਨਹੀਂ ਰਹਿਣਾ, ਮੈਂ ਇੱਥੇ ਹੀ ਤੁਹਾਡੇ ਨਾਲ ਰਹਿਣਾ। ਫਿਰ ਜੱਗੀ ਦੇ ਮੰਮੀ ਡੈਡੀ ਜੱਗੀ ਨੂੰ ਕਹਿੰਦੇ ਆ ਕਿ ਤੂੰ ਪ੍ਰੀਤ ਨੂੰ ਮਾਫ ਕਰ ਦੇ। ਉਹ ਕਹਿੰਦਾ ਮੰਮੀ ਡੈਡੀ, ਤੁਹਾਡੇ ਕਹਿਣ ਤੇ ਮੈਂ ਇਹਨੂੰ ਲਾਸਟ ਚਾਂਸ ਦਿੰਨਾ, ਜੇ ਇਹਨੇ ਆਪਣੀਆਂ ਆਦਤਾਂ ਨਾ ਸੁਧਾਰੀਆਂ ਤਾਂ ਮੈਂ ਇਹਨੂੰ ਤਲਾਕ ਦੇ ਦੇਣਾ। ਫਿਰ ਪ੍ਰੀਤ ਜੱਗੀ ਨੂੰ ਕਹਿੰਦੀ, ਜੱਗੀ ਮੈਨੂੰ ਇੱਕ ਮੌਕਾ ਦੇ ਦੇ, ਤੇ ਜੱਗੀ ਪ੍ਰੀਤ ਨੂੰ ਮਾਫ ਕਰ ਦਿੰਦਾ। ਹੁਣ ਉਹੀ ਪ੍ਰੀਤ ਆਪਣੇ ਸੱਸ ਸਹੁਰੇ ਦੀ ਇੰਨੀ ਸੇਵਾ ਕਰਦੀ ਆ ਤੇ ਘਰ ਦੇ ਵਿੱਚ ਪਿਆਰ ਨਾਲ ਰਹਿੰਦੀ ਆ। ਹਾਂਜੀ ਦੋਸਤੋ, ਜੇ ਇੱਕ ਕੁੜੀ ਦੇ ਮਾਂ-ਪਿਓ ਉਹਨੂੰ ਸਹੀ ਸਿੱਖਿਆ ਦੇਣ ਤਾਂ ਉਹ ਸਹੁਰੇ ਘਰ ਦੇ ਵਿੱਚ ਬਹੁਤ ਜਲਦੀ ਐਡਜਸਟ ਹੋ ਸਕਦੀ ਆ। ਜਿਹੜੀਆਂ ਕੁੜੀਆਂ ਨੂੰ ਆਪਣੇ ਪੇਕਿਆਂ ਤੋਂ ਸਪੋਰਟ ਮਿਲਦੀ ਆ, ਜਿਹੜੇ ਆਪਣੀ ਕੁੜੀ ਦੀ ਗਲਤੀ ਨਾ ਵੇਖਦੇ ਹੋਏ ਉਹਦੇ ਸੱਸ ਸਹੁਰੇ ਤੇ ਪਤੀ 'ਚ ਕਸੂਰ ਕੱਢਦੇ ਰਹਿੰਦੇ ਆ, ਉੱਥੇ ਕੁੜੀਆਂ ਨੂੰ ਸ਼ਹਿ ਮਿਲ ਜਾਂਦੀ ਆ। ਪ੍ਰੀਤ ਦੇ ਮੰਮੀ ਡੈਡੀ ਨੇ ਕੀ ਵਧੀਆ ਕੀਤਾ ਤੇ ਪ੍ਰੀਤ ਦੇ ਸੱਸ ਸਹੁਰੇ ਨੇ ਪ੍ਰੀਤ ਨੂੰ ਮਾਫ ਕਰਕੇ ਚੰਗਾ ਕੀਤਾ? ਤੁਸੀਂ ਦੱਸਿਓ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ। ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।